ਪੰਜਾਬ ਦੇ ਮੰਨੇ ਪ੍ਰਮੰਨੇ R T I Manik Goyal ਦੇ ਚਾਚੇ ਦੀ ਦੁਕਾਨ ਦੇ ਉੱਤੇ ਗੈਂਗਸਟਰਾਂ ਦੇ ਵੱਲੋਂ ਦਿਨ ਦਿਹਾੜੇ ਕੀਤੀ ਫਾਇਰਿੰਗ ਪੰਜਾਬ ਦੇ ਵਿੱਚ ਨਿੱਘਰ ਚੁੱਕੀ ਹੈ। ਕਾਨੂੰਨ ਵਿਵਸਥਾ ਦਾ ਇੱਕ ਹੋਰ ਉਦਾਹਰਣ ਸਾਹਮਣੇ ਆਇਆ ਹੈ, ਜਿਸ ਵਿੱਚ ਗੱਲਬਾਤ ਕਰੀਏ ਤਾਂ ਇਹ ਵੀਡੀਓ ਜਿਹੜੀ ਆ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਬਜ਼ੁਰਗ ਦੇ ਵੱਲੋਂ ਜਿਹੜਾ ਆ ਉੱਥੇ ਉਹ ਦੋ ਮੋਟਰਸਾਈਕਲ ਸਵਾਰ ਅਣਪਛਾਤੇ ਵਿਅਕਤੀਆਂ ਨੂੰ ਜਿਹੜਾ ਆ ਜਦੋਜਹਿਦ ਕਰਕੇ ਉਸ ਨੂੰ ਥੱਲੇ ਸੁੱਟ ਦਿੱਤਾ ਜਾਂਦਾ ਆ। ਜਦੋਂ ਉਸ ਨੌਜਵਾਨਾਂ ਦੇ ਵੱਲੋਂ ਜਿਹੜਾ ਆ ਪਿਸਤੌਲ ਦੀ ਨੋਕ ਦੇ ਉੱਤੇ ਜਿਹੜਾ ਆ ਉਸ ਬਜ਼ੁਰਗ ਨੂੰ ਡਰਾਇਆ ਧਮਕਾਇਆ ਜਾਂਦਾ ਹੈ, ਪਰ ਬਜ਼ੁਰਗ ਦੀ ਦਲੇਰੀ ਦੇਖੋ, ਉਸ ਬਜ਼ੁਰਗ ਨੇ ਫਿਰ ਵੀ ਉਸ ਦੇ ਨਾਲ ਜਦੋਜਹਿਦ ਕਰਕੇ ਉਸ ਨੂੰ ਥੱਲੇ ਸੁੱਟ ਦਿੱਤਾ ਜਾਂਦਾ ਆ ਅਤੇ ਉਸ ਦੇ ਚਾਚੇ ਨੇ ਕੀ ਕੁਝ ਕਿਹਾ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਹਰਮਿਲਾਪ ਗਰੇਵਾਲ ਬਠਿੰਡਾ ਤੋਂ। ਦੋਸਤੋ, ਅੱਜ ਅਠਾਈ ਅਕਤੂਬਰ ਦੋ ਹਜ਼ਾਰ ਪੱਚੀ, ਅੱਜ ਇੱਕ ਬੜੀ ਮੰਦਭਾਗੀ ਘਟਨਾ ਹੋਈ ਹੈ। ਜੋ ਪੰਜਾਬ ਦੇ ਹਾਲਾਤ ਨੇ ਉਸ ਦੇ ਹਿਸਾਬ ਨਾਲ, ਇਹ ਜਿਹੜੇ ਪਿਛਲੇ ਚਾਰ ਸਾਲਾਂ ਤੋਂ ਹਾਲਾਤ ਚੱਲ ਰਹੇ ਨੇ, ਸਾਢੇ ਤਿੰਨ ਪੌਣੇ ਚਾਰ ਸਾਲਾਂ ਤੋਂ, ਉਸ ਦੇ ਹਿਸਾਬ ਨਾਲ ਤਾਂ ਇਹ ਆਮ ਗੱਲ ਹੈ, ਪਰ ਜਦੋਂ ਸਾਡੇ ਆਪਣੇ ਘਰਦਿਆਂ ਦੇ ਉੱਤੇ ਗੱਲ ਆਉਂਦੀ ਹੈ ਤਾਂ ਉਦੋਂ ਸਾਨੂੰ ਇੱਕ ਵਾਰ ਸੋਚਣਾ ਪੈ ਜਾਂਦਾ ਦੁਬਾਰਾ ਤੋਂ। ਇਸੇ ਕਰਕੇ ਮੈਂ ਤੁਹਾਡੇ ਸਮੁੱਖ ਹੋਇਆ। ਅੱਜ ਆਪਣੇ ਮੇਰੇ ਛੋਟੇ ਭਰਾ ਲਾ ਲਓ, ਦੋਸਤ ਲਾ ਲਓ, Manik Goyal R T I activist, ਉਸ ਦੇ ਚਾਚੇ ਦੀ ਦੁਕਾਨ ਦੇ ਉੱਤੇ ਫਾਇਰਿੰਗ ਕੀਤੀ ਗਈ ਗੈਂਗਸਟਰ ਵੱਲੋਂ। ਮੂੰਹ ਬੰਨੇ ਹੋਏ ਸੀ ਤੇ ਫੜਨ ਦੀ ਕੋਸ਼ਿਸ਼ ਕੀਤੀ। ਇੱਕ ਬਜ਼ੁਰਗ ਨੇ ਬਹੁਤ ਦਲੇਰੀ ਦਿਖਾਈ ਹੈ, ਇੱਕ ਆਪਣੇ ਵੀਰ ਨੇ ਤੇ ਇੱਕ ਹੋਰ ਭਾਈ ਨੇ ਫੜਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਮੋਟਰਸਾਈਕਲ ਛੱਡ ਕੇ ਭੱਜਣਾ ਪਿਆ। ਪਰ ਇੱਥੇ ਸਵਾਲ ਉੱਠਦਾ ਹੈ ਵੀ ਕਾਨੂੰਨ ਵਿਵਸਥਾ ਕਿੱਥੇ ਗਈ? ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਅੱਜ ਵੀ ਛਠ ਪੂਜਾ ਦਾ ਤਿਉਹਾਰ ਹੈ, ਜਗ੍ਹਾ ਜਗ੍ਹਾ ਤੇ ਨਾਕੇ ਹੋਣੇ ਚਾਹੀਦੇ ਨੇ ਹਰ ਜਗ੍ਹਾ ਦੇ ਉੱਤੇ, ਤੇ ਲੱਗੇ ਵੀ ਹੋਏ ਨੇ। ਇੱਕ ਡਿੱਗੀਆਂ ਖਲਵਾ ਕੇ ਕੱਲਾ ਦੇਖਣ ਨੂੰ ਨੇ, ਬਿਨਾਂ ਨੰਬਰ ਤੋਂ ਮੋਟਰਸਾਈਕਲ ਸੀਗੀ ਜਿਹੜੇ ਜਿਹਤੇ ਉਹ ਫਾਇਰ ਕਰਕੇ ਗਏ ਨੇ। ਕੀ ਇਸ ਦਾ ਵੀ ਇਹੀ ਹੋਏਗਾ ਹਾਲ ਜੋ ਅੱਜ ਤੋਂ ਦੋ ਸਾਲ ਪਹਿਲਾਂ ਅੱਜ ਦੀ ਤਰੀਕ ਮੇਰੇ ਦੋਸਤ ਮਾਲ ਰੋਡ ਦੇ ਉੱਤੇ ਹਰਜਿੰਦਰ ਜੋਹਲ ਮੇਲਾ ਕੁਲਚਿਆਂ ਵਾਲਾ ਜਿਹਨੂੰ ਕਹਿੰਦੇ ਸੀਗੇ, ਉਸ ਨੂੰ ਵੀ ਅੱਜ ਦੇ ਦਿਨ ਦੋ ਸਾਲ ਪਹਿਲਾਂ ਗੈਂਗਸਟਰ ਗੋਲੀਆਂ ਮਾਰ ਕੇ ਗਏ ਸੀ। ਕੀ ਬਣਿਆ? ਪੁਲਿਸ ਨੇ ਦਾਅਵਾ ਕੀਤਾ ਵੀ ਅਸੀਂ ਫੜ ਲਏ, ਤੇ ਉਹਨਾਂ ਦੇ ਵੀ ਮੂੰਹ ਬੰਨੇ ਹੋਏ ਸੀ, ਕਹਿੰਦੇ ਪਹਿਚਾਣ ਨਹੀਂ ਹੋਈ, ਜਦ ਕਿ ਮੋਟਰਸਾਈਕਲ ਫੜੀ ਗਈ, ਅਸਲਾ ਫੜਿਆ ਗਿਆ, ਗੋਲੀਆਂ ਦੇ ਖੋਲ ਫੜੇ ਗਏ। ਕਿੱਥੇ ਗਏ ਫੋਰੈਂਸਿਕ? ਕੀ ਕਰਦੇ ਸੀਗੇ ਪੰਜਾਬ ਦੇ ਸਰਕਾਰੀ ਵਕੀਲ? ਕਿ ਸਭ ਰਲੀ ਮਿਲੀ ਹੈ? ਮਤਲਬ ਮੂੰਹ ਬੰਨ ਕੇ ਇਹ ਵੀ ਆਏ ਨੇ ਅੱਜ ਮਾਨਸੇ, ਤਾਂ ਇਹ ਵੀ ਨਿਕਲ ਜਾਣਗੇ। ਮਤਲਬ ਖੁੱਲੀ ਛੁੱਟ ਹੈ ਵੀ ਮੂੰਹ ਬੰਨ ਕੇ ਛੁੱਟ ਹੈ ਵੀ ਮੂੰਹ ਬੰਨ ਕੇ ਆ ਕੇ ਗੋਲੀ ਮਾਰ ਦੋ, ਤੇ ਜਦ ਤੱਕ ਕੋਈ ਉਹਨਾਂ ਨੂੰ ਪਛਾਣ ਨਾ ਕਰ ਸਕੇ। ਕੌਣ ਪਛਾਣੇਗਾ ਹੁਣ ਇਹਨਾਂ ਨੂੰ? ਉਹ ਬਾਬਾ ਵੀ ਨਹੀਂ ਪਛਾਣ ਸਕਦਾ ਜਿਹੜਾ ਲੜਿਆ ਸੀ, ਕਿਉਂਕਿ ਮੂੰਹ ਬੰਨੇ ਹੋਏ ਸੀ। ਠੀਕ ਹੈ ਨਾ? ਤੇ ਇਹ ਛੁੱਟ ਕੇ ਚ ਨਿਕਲ ਜਾਣਗੇ। ਤੇ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਕੀ ਕੀ ਕੀਤਾ ਸਰਕਾਰੀ ਵਕੀਲ ਨੇ ਹਰਜਿੰਦਰ ਜੋਹਲ ਦੇ ਕੇਸ ਦੇ ਵਿੱਚ। ਸਿੱਧਾ ਸਵਾਲ ਹੈ ਮੇਰਾ ਅਦਾਲਤ ਦੇ ਵਕੀਲਾਂ ਨੂੰ।
ਅਸਲਾ ਫੜਿਆ ਗਿਆ ਪੁਲਿਸ ਵੱਲੋਂ, ਠੀਕ ਹੈ ਜੀ, ਤਲਾਸ਼ੀ ਫੜੀ ਗਈ, ਚੋਰੀ ਦਾ ਮੋਟਰਸਾਈਕਲ ਫੜੇਗਾ, ਸਾਰੀਆਂ ਚੀਜ਼ਾਂ ਚੋਂ ਬਰੀ ਕਰ ਦਿੱਤਾ ਤੁਸੀਂ ਉਹਨਾਂ ਨੂੰ। ਤਾਂ ਵਪਾਰੀ ਭਰਾਓ, ਆਪਣੀ ਸੁਰੱਖਿਆ ਲਈ ਆਪਣੇ ਗਾਰਡ ਆਪੇ ਖੜੇ ਕਰ ਲਓ ਵੀ ਉੱਥੇ ਹੀ ਤੜ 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 ਕਰ ਦੇਣ, ਬਾਕੀ ਦੇ ਇੱਧਰ ਉੱਧਰ ਨਿਕਲ ਕੇ ਤੇ ਇੱਕ ਦੂਜੇ ਵੱਲੋਂ। ਇਹ ਪੰਜਾਬ ਪੁਲਿਸ ਤੇ ਪੰਜਾਬ ਦੇ ਵਕੀਲ ਤੇ ਇਹ ਸਰਕਾਰ ਦੇ ਉੱਤੇ ਬਿਲਕੁਲ ਭਰੋਸਾ ਛੱਡ ਦਿਓ ਤੁਸੀਂ। ਤੁਸੀਂ ਸਭ ਆਪਣੇ ਆਪ ਤੇ ਹੋ, ਕਿਉਂਕਿ ਜੇ ਫੜੇ ਵੀ ਗਏ ਤਾਂ ਕੁਛ ਨਹੀਂ ਹੋਣਾ। ਇਹ ਲੱਤਾਂ ਲੁੱਤਾਂ 'ਚ ਗੋਲੀਆਂ, ਇਹਦੇ ਪਿੱਛੇ ਕੀ ਚੱਲ ਰਿਹਾ ਇਹ ਸਾਰੇ ਪੰਜਾਬ ਨੂੰ ਪਤਾ ਵੀ ਇਹਦੇ ਪਿੱਛੇ ਕੀ ਚੱਲ ਰਿਹਾ। ਇਹ ਇਕੱਲਾ ਨਹੀਂ ਪਤਾ ਹੋਣਾ ਤਾਂ ਇਹਨਾਂ ਦੇ ਟਵਿੱਟਰ ਹੈਂਡਲ ਵਾਲਿਆਂ ਨੂੰ ਨਹੀਂ ਪਤਾ ਹੋਣਾ ਵੀ ਹੋ ਕੀ ਰਿਹਾ। ਬਾਕੀ ਪੰਜਾਬੀਆਂ ਨੂੰ ਸਭ ਨੂੰ ਪਤਾ ਹੈ ਵੀ ਇਹ ਲੱਤਾਂ 'ਚ ਗੋਲੀਆਂ ਕਿਵੇਂ ਵੱਜ ਰਹੀਆਂ ਤੇ ਕਿਵੇਂ ਹੋ ਰਿਹਾ ਤੇ ਕਿਵੇਂ ਹੋ ਕੀਤਾ ਜਾ ਰਿਹਾ ਹੈ। ਇਸ ਬਿਲਕੁਲ ਫੇਲ ਹੋ ਚੁੱਕੀ ਹੈ ਇੱਥੇ ਕਾਨੂੰਨ ਵਿਵਸਥਾ। ਆਪਣੇ ਤੁਸੀਂ ਆਪ ਜ਼ਿੰਮੇਵਾਰ ਹੋ, ਆਪਣੀ ਸੁਰੱਖਿਆ ਆਪ ਕਰਨੀ ਸ਼ੁਰੂ ਕਰੋ। ਇਹ ਪੰਜਾਬ ਪੁਲਿਸ ਦਾ ਜ਼ੋਰ ਨਾ ਤੁਹਾਡੀਆਂ ਗੱਡੀਆਂ ਦੇ ਉੱਤੇ ਹੀ ਚੱਲਦਾ, ਚਲਾਨ ਕੱਟਣ ਨੂੰ, ਤੁਹਾਡੀਆਂ ਡਿੱਗੀਆਂ ਚੈੱਕ ਕਰਨ ਨੂੰ, ਮਗਰ ਇੱਕ ਕੈਮਰੇ ਵਾਲਾ ਰੀਲ ਬਣਾਉਣ ਨੂੰ, ਉੱਪਰ ਛੱਤੀਆਂ ਢਾਣ ਨੂੰ, ਉੱਥੇ ਸਾਰੇ ਕੈਮਰੇ ਵਾਲਿਆਂ ਨੂੰ ਬੁਲਾ ਕੇ। ਯੁੱਧ ਨਸ਼ੇ ਵਿਰੁੱਧ ਦੇ ਵਿੱਚ ਵੀ ਕੀ ਚੱਲ ਰਿਹਾ ਇਹ ਵੀ ਤੁਹਾਨੂੰ ਪਤਾ ਹੈ। ਇਹ ਬਿਲਕੁਲ ਸਿਰਫ ਰੀਲਾਂ ਤੇ ਤਮਾਸ਼ਗੀਨਾਂ ਨੂੰ ਤਮਾਸ਼ਗੀਨ ਹੀ ਆਪਾਂ ਮੁੱਖ ਮੰਤਰੀ ਬਣਾਤਾ ਤੇ ਉਹਦੇ ਤਮਾਸ਼ਗੀਣੀ ਹੀ ਦੇ ਉੱਤੇ ਹੀ ਸਾਰੀ ਚੀਜ਼ ਚੱਲ ਰਹੀ ਹੈ। ਰੀਲਾਂ, ਪੋਸਟਾਂ ਤੇ ਆਹ ਸਾਰੀਆਂ ਚੀਜ਼ਾਂ ਤੇ ਚੁਟਕਲੇ ਤੇ ਆਹ ਸਾਰੀਆਂ ਚੀਜ਼ਾਂ, ਹੋਰ ਕੁਝ ਨਹੀਂ ਰਹਿ ਗਿਆ। ਬੇੜਾ ਗਰਕ ਕਰ ਛੱਡਿਆ ਪੰਜਾਬ ਦਾ।